ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ rev kachera ਦੀ ਕਟਿੰਗ ਤੇ ਸਟਿਚਿੰਗ ਸਿੱਖਾਂਗੇ। ਕਈਆਂ ਨੂੰ ਇਹ ਵਾਲੀ kachera ਦੀ ਜਿਹੜੀ ਕਟਾਈ ਕਰਨੀ ਕਾਫੀ ਮੁਸ਼ਕਿਲ ਲੱਗਦੀ ਹੈ, ਬਟ ਅੱਜ ਮੈਂ ਤੁਹਾਨੂੰ ਬਹੁਤ ਆਸਾਨ ਤਰੀਕੇ ਨਾਲ ਸਮਝਾਵਾਂਗੀ। ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਡਬਲ ਫੋਲਡ ਕਰ ਲਵਾਂਗੇ। ਡਬਲ ਫੋਲਡ ਕਰਨ ਤੋਂ ਬਾਅਦ ਆਪਾਂ 30 ਇੰਚ ਇਸ ਤਰ੍ਹਾਂ ਨਿਸ਼ਾਨ ਲਗਾਵਾਂਗੇ। ਇਹ ਤੁਸੀਂ ਆਪਣੇ ਅਕੋਰਡਿੰਗ ਲਗਾ ਸਕਦੇ ਹੋ। ਇਹਦੀ 30 ਇੰਚ ਦੇ ਅਕੋਰਡਿੰਗ ਤੁਹਾਡਾ ਜਿਹੜਾ kachera ਉਹ ਮੀਡੀਅਮ ਸਾਈਜ਼ ਦਾ ਰੈਡੀ ਹੋਏਗਾ। ਛੋਟੇ ਬੱਚਿਆਂ ਲਈ ਤੁਸੀਂ ਇਸ ਤੋਂ ਘੱਟ ਕੱਪੜਾ ਲੈਣਾ ਤੇ ਜੇਕਰ ਕੋਈ ਹੈਲਥੀ ਪਰਸਨ ਹੈ ਉਸ ਲਈ ਇਸ ਤੋਂ ਜ਼ਿਆਦਾ ਕੱਪੜਾ ਤੁਸੀਂ ਲੈ ਸਕਦੇ ਹੋ। ਹੁਣ ਆਪਾਂ 30 ਇੰਚ ਤੇ ਇਸ ਤਰ੍ਹਾਂ ਇਸ ਦੀ ਕਟਿੰਗ ਕਰ ਦੇਵਾਂਗੇ। ਕੱਪੜੇ ਦਾ ਜਿਹੜਾ ਅਰਜ ਆ ਉਹ ਨੋਰਮਲ ਕੱਪੜੇ ਦੇ ਜਿੰਨਾ ਆ। ਨੋਰਮਲ ਕੱਪੜੇ ਦਾ ਜਿਹੜਾ ਸਾਡਾ ਅਰਜ ਹੁੰਦਾ ਆ 38 ਤੋਂ 40 ਦੇ ਵਿਚਕਾਰ ਹੁੰਦਾ ਹੈ, ਉਨਾ ਹੀ ਇਸ ਕੱਪੜੇ ਦਾ ਅਰਜ ਆ। ਉਸ ਤੋਂ ਬਾਅਦ ਹੁਣ ਆਹ ਆਪਾਂ ਪੱਟੀਆਂ ਲਵਾਂਗੇ ਜਿਹੜੀਆਂ ਕਿ ਸਾਡੀ ਮੋਹਰੀ ਬਣਾਉਣ ਦੇ ਟਾਈਮ ਕੰਮ ਆਉਣਗੀਆਂ। 3.5 ਇੰਚ ਦੀ ਆਪਾਂ ਇਹ ਵਾਲੀ ਪੱਟੀ ਲੈਣੀ ਆ। ਇਸ ਨੂੰ ਸਕੇਲ ਦੀ ਹੈਲਪ ਨਾਲ ਸਿੱਧਾ ਕਰਦੇ ਹੋਏ ਬਾਅਦ ਵਿੱਚ ਆਪਾਂ ਇਸ ਦੀ ਕਰ ਦੇਵਾਂਗੇ ਕਟਿੰਗ। ਪੱਟੀਆਂ ਦੀ ਜਿਹੜੀ ਚੌੜਾਈ ਆ ਉਹ 3 ਤੋਂ 4 ਦੇ ਇੰਚ ਦੇ ਵਿਚਕਾਰ ਹੋਣੀ ਚਾਹੀਦੀ ਹੈ, 3 ਇੰਚ ਤੋਂ ਘੱਟ ਨਹੀਂ ਹੋਣੀ ਚਾਹੀਦੀ, 4 ਇੰਚ ਤੋਂ ਆਪਾਂ ਵਾਧੂ ਨਹੀਂ ਰੱਖਾਂਗੇ। ਸੋ ਹੁਣ ਆਪਾਂ ਇਸ ਤਰ੍ਹਾਂ ਬਸ ਸਿੱਧਾ ਕਟਿੰਗ ਕਰ ਦੇਵਾਂਗੇ। ਹੁਣ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਜਿਸ ਸਾਈਡ ਤੋਂ ਸਾਡਾ ਕੱਪੜਾ ਜਿਹੜਾ ਓਪਨ ਆ ਉਸ ਸਾਈਡ ਤੋਂ ਆਪਾਂ ਇੱਕ ਤਰ੍ਹਾਂ ਸਿੱਧੀ ਸਿਲਾਈ ਲਗਾ ਦੇਵਾਂਗੇ। ਸਿੱਧੀ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਹੁਣ ਇਸ ਦਾ ਸੈਂਟਰ ਲਵਾਂਗੇ। ਸੈਂਟਰ ਲੈਂਦੇ ਹੋਏ ਆਪਾਂ ਇੱਥੇ ਛੋਟਾ ਜਿਹਾ ਕੱਟ ਲਗਾ ਦੇਵਾਂਗੇ। ਦੂਸਰੀ ਸਾਈਡ ਵੀ ਆਪਾਂ ਛੋਟਾ ਜਿਹਾ ਕੱਟ ਲਗਾ ਦੇਵਾਂਗੇ। ਫਿਰ ਜਿਹੜੀ ਆਪਾਂ ਇਹ ਸਿਲਾਈ ਲਗਾਈ ਆ ਇਸ ਨੂੰ ਆਪਾਂ ਇਸ ਦੇ ਸੈਂਟਰ ਦੇ ਵਿੱਚ ਲੈ ਕੇ ਆਵਾਂਗੇ। ਹੁਣ ਮੈਂ ਤੁਹਾਨੂੰ ਪੂਰਾ ਦੱਸਾਂਗੀ ਕਿਸ ਤਰ੍ਹਾਂ ਆਪਾਂ ਇਹ ਵਾਲੀਆਂ ਸਿਲਾਈਆਂ ਲਗਾਉਣੀਆਂ ਆ। ਸੋ ਜਿੱਥੇ ਸਾਡਾ ਕੱਟ ਆ ਸੇਮ ਉੱਥੇ ਹੀ ਆਪਾਂ ਆਪਣੀ ਇਹ ਵਾਲੀ ਸਿਲਾਈ ਨੂੰ ਰੱਖਾਂਗੇ। ਇਸ ਤਰ੍ਹਾਂ ਸਿਲਾਈ ਨੂੰ ਰੱਖਦੇ ਹੋਏ ਆਪਾਂ ਹੁਣ ਇਹ ਫਿਰ ਤੋਂ ਸਿਲਾਈ ਲਗਾ ਦੇਵਾਂਗੇ। ਜਿਸ ਸਾਈਡ ਤੋਂ ਸਾਡਾ kachera ਓਪਨ ਹੈ ਉਸ ਸਾਈਡ ਤੋਂ ਆਪਾਂ ਜਿਹੜੀ ਇੱਥੇ ਸਿਲਾਈ ਲਗਾ ਦੇਵਾਂਗੇ। ਦੂਸਰੀ ਸਾਈਡ ਵੀ ਆਪਾਂ ਹੁਣ ਜਿਹੜੀ ਲੰਬੀ ਸਿਲਾਈ ਲਗਾਈ ਸੀਗੀ ਉਸ ਨੂੰ ਆਪਾਂ ਸੈਂਟਰ ਦੇ ਵਿੱਚ ਇਸ ਤਰ੍ਹਾਂ ਰੱਖਾਂਗੇ ਕੱਟ ਦੇ ਉੱਪਰ ਤੇ ਫਿਰ ਇਸ ਸਾਈਡ ਵੀ ਆਪਾਂ ਜਿਹੜੀ ਸਿਲਾਈ ਆ ਉਹ ਲਗਾ ਦੇਵਾਂਗੇ। ਹੁਣ ਚਾਰੋਂ ਸਾਈਡ ਤੋਂ ਜਿਹੜਾ ਸਾਡਾ kachera ਦਾ ਕੱਪੜਾ ਆ ਉਹ ਬੰਦ ਹੋ ਜਾਏਗਾ। ਫਿਰ ਆਪਾਂ ਇਸ ਨੂੰ ਇਸ ਤਰ੍ਹਾਂ ਸੈੱਟ ਕਰਕੇ ਰੱਖਾਂਗੇ। ਹੁਣ ਦੇਖੋ ਜਿਹੜੀ ਸਾਡੀ ਲੰਬੀ ਸਿਲਾਈ ਸੀ ਉਹ ਗੱਭੇ ਆ ਰਹੀ ਆ, ਦੋਨਾਂ ਦੇ ਵਿਚਕਾਰ ਆ ਰਹੀ ਆ ਨਾ, ਤੇ ਆਲੇ ਦੁਆਲੇ ਵੀ ਆਪਾਂ ਸਿਲਾਈਆਂ ਲਗਾਈਆਂ ਹੋਈਆਂ ਆ। ਹੁਣ ਆਪਾਂ ਇੰਚੀ ਟੇਪ ਨੂੰ ਇਸ ਤਰ੍ਹਾਂ ਰੱਖਾਂਗੇ। ਇੰਚੀ ਟੇਪ ਰੱਖਦੇ ਹੋਏ ਆਪਾਂ ਇੱਕ ਦੂਜੇ ਨਾਲ ਇਹਨਾਂ ਖੁੰਝਿਆਂ ਨੂੰ ਮਿਲਾ ਦੇਵਾਂਗੇ। ਇਹਨੂੰ ਕੋਰਨਰ ਤੋਂ ਮਿਲਾਉਣ ਤੋਂ ਬਾਅਦ ਕਰਨੀ ਆਪਾਂ ਇਸ ਦੀ ਕਟਿੰਗ। ਇਹ ਕਟਿੰਗ ਤੁਸੀਂ ਕਿਸੇ ਫਾਲਤੂ ਕੱਪੜੇ 'ਤੇ ਵੀ ਕਰਕੇ ਦੇਖ ਸਕਦੇ। ਕਈ ਵਾਰੀ ਘਰ ਦੇ ਵਿੱਚ ਬਚਿਆ ਖੁਸ਼ਿਆ ਕੱਪੜਾ ਹੁੰਦਾ ਹੈ। ਸੋ ਪਹਿਲਾਂ ਤੁਸੀਂ ਉਸ 'ਤੇ ਇਸ ਤਰ੍ਹਾਂ ਗੁਥਲੀ ਬਣਾ ਕੇ ਦੇਖ ਲੈਣੀ ਹੈ। ਹੁਣ ਇੱਕ ਸਾਈਡ ਤੋਂ ਆਪਾਂ ਕੈਂਚੀ ਨਾਲ ਛੋਟਾ ਜਿਹਾ ਕੱਟ ਲਗਾਵਾਂਗੇ। ਇਹ ਧਿਆਨ ਰੱਖਣਾ ਵੀ ਜਿਹੜਾ ਆਪਾਂ ਉੱਪਰਲੀ ਤਹਿ ਨੂੰ ਹੀ ਕੱਟਾਂਗੇ, ਜਿਹੜੀ ਨੀਚੇ ਵਾਲੀ ਤਹਿ ਆ ਉਸ ਨੂੰ ਆਪਾਂ ਨਹੀਂ ਕੱਟਾਂਗੇ। ਤੇ ਕੱਟਣਾ ਵੀ ਆਪਾਂ ਉਸ ਸਾਈਡ ਤੋਂ ਹੁੰਦਾ ਜਿਸ ਸਾਈਡ 'ਤੇ ਆਪਣੀ ਜਿਹੜੀ ਸਿਲਾਈ ਆ ਉਹ ਗੱਭੇ ਵਿਚਕਾਰ ਸੈਂਟਰ ਦੇ ਆਉਂਦੀ ਆ। ਟਾਈਮ ਤੁਸੀਂ ਇਹ ਧਿਆਨ ਰੱਖਣਾ ਵੀ ਜਦੋਂ ਆਪਾਂ kachera ਦੀ ਜਿੱਥੋਂ ਸਟਾਰਟਿੰਗ ਕਰਦੇ ਹਾਂ ਕਟਾਈ ਦੀ, ਉੱਥੇ ਆਪਾਂ ਛੋਟਾ ਜਿਹਾ ਕੱਟ ਲਗਾ ਕੇ ਫਿਰ ਆਪਾਂ ਕੈਂਚੀ ਨੂੰ ਹੌਲੀ ਹੌਲੀ ਅੱਗੇ ਵਧਾਉਂਦੇ ਜਾਂਦੇ ਹਾਂ। ਸੋ ਇਸ ਤਰ੍ਹਾਂ ਆਪਾਂ ਦੂਸਰੇ ਕੋਰਨਰ 'ਤੇ ਮਿਲਾ ਦੇਵਾਂਗੇ। ਇਹ ਤੁਸੀਂ ਵੇਖ ਸਕਦੇ ਹੋ ਕਿ ਆਪਾਂ ਨੀਚੇ ਦੇ ਕੱਪੜੇ ਨੂੰ ਬਿਲਕੁਲ ਨਹੀਂ ਛੇੜਿਆ, ਨੀਚੇ ਸਾਈਡ ਆਪਾਂ ਕੁਛ ਵੀ ਕੱਟ ਨਹੀਂ ਲਗਾਇਆ। ਹੁਣ ਆਪਾਂ ਇਸ ਤਰ੍ਹਾਂ ਕੋਰਨਰ ਨੂੰ ਬਾਹਰ ਕੱਢ ਲਵਾਂਗੇ। ਕੋਰਨਰ ਨੂੰ ਬਾਹਰ ਕੱਢਣ ਤੋਂ ਬਾਅਦ ਆਪਾਂ ਇਸ ਨੂੰ ਕਰ ਲਵਾਂਗੇ ਪ੍ਰੈਸ। ਪ੍ਰੈਸ ਕਰਨ ਨਾਲ ਕੀ ਹੁੰਦਾ, ਸਾਡਾ ਕੱਪੜਾ ਸੈੱਟ ਹੋ ਜਾਂਦਾ, ਸੋ ਸਾਨੂੰ ਕਟਿੰਗ ਕਰਨ ਦੇ ਵਿੱਚ ਆਸਾਨੀ ਹੁੰਦੀ ਆ। ਕਰ ਲਿਆ ਸੀ ਪ੍ਰੈਸ।
ਹੁਣ ਆਪਾਂ ਲਗਾਵਾਂਗੇ ਆਪਣੀ ਮੋਹਰੀ ਦੇ ਨਿਸ਼ਾਨ। ਮੋਹਰੀ ਦੇ ਨਿਸ਼ਾਨ ਜਿਹੜੇ ਆ ਉਹ ਤੁਸੀਂ ਆਪਣੇ ਨਾਪ ਦੇ ਅਕੋਰਡਿੰਗ ਲਗਾਉਣੇ ਆ। ਇੱਥੇ ਮੈਂ ਲਗਾਵਾਂਗੀ 13.5 ਇੰਚ। ਤੁਸੀਂ ਜਿਹੜਾ ਆਪਣਾ ਨਾਪ ਲੈਣਾ ਉਸ ਦੇ ਵਿੱਚ ਲੂਜ਼ਿੰਗ ਵੀ ਜਿਹੜੀ ਆ ਉਹ ਐਡ ਕਰ ਲੈਣੀ ਆ। ਇੱਥੇ ਮੈਂ ਤੁਹਾਨੂੰ ਦਿਖਾ ਰਹੀ ਸੀ ਵੀ ਸਾਡਾ ਜਿਹੜਾ kachera ਉਹ ਕਿੰਨਾ ਲੰਬਾਈ ਤੇ ਚੌੜਾਈ ਦੇ ਵਿੱਚ ਰੈਡੀ ਹੋਏਗਾ। ਲੂਜ਼ਿੰਗ ਜਿਹੜੀ ਆ ਉਹ ਤੁਸੀਂ ਆਪਣੇ ਅਕੋਰਡਿੰਗ ਐਡ ਕਰਨੀ ਆ ਵੀ ਤੁਹਾਨੂੰ ਉੱਠਣ ਬੈਠਣ ਦੇ ਵਿੱਚ ਵੀ ਕੋਈ ਪ੍ਰੋਬਲਮ ਨਾ ਆਵੇ। ਸੋ ਆਪਾਂ ਉਸੇ ਅਕੋਰਡਿੰਗ ਰੱਖੀ ਸੀਗੀ 13.5 ਇੰਚ ਤੇ ਆਪਾਂ ਦੋਨੋਂ ਸਾਈਡ ਇਸ ਤਰ੍ਹਾਂ ਨਿਸ਼ਾਨ ਲਗਾਤੇ। ਫਿਰ ਉਸ ਤੋਂ ਬਾਅਦ ਕਰਾਂਗੇ ਆਪਾਂ ਕਟਿੰਗ। ਕਟਿੰਗ ਜਿਸ ਤਰ੍ਹਾਂ ਪਹਿਲਾਂ ਆਪਾਂ ਛੋਟਾ ਜਿਹਾ ਕੱਟ ਲਗਾਇਆ, ਸੇਮ ਉਸੇ ਤਰ੍ਹਾਂ ਆਪਾਂ ਛੋਟਾ ਜਿਹਾ ਕੱਟ ਲਗਾਉਂਦੇ ਹੋਏ ਇਸ ਤਰ੍ਹਾਂ 13.5 ਇੰਚ ਤੱਕ ਜਿੱਥੇ ਨਿਸ਼ਾਨ ਲੱਗਾ ਕੱਟ ਦੇਵਾਂਗੇ। ਫਿਰ ਦੂਸਰੀ ਸਾਈਡ ਤੋਂ ਵੀ ਸੇਮ ਉੱਥੋਂ ਹੀ ਨਿਸ਼ਾਨ ਤੋਂ ਹੀ ਆਪਾਂ ਜਿਹੜੀ ਕਟਿੰਗ ਹੈ ਉਹ ਸਟਾਰਟ ਕਰਾਂਗੇ। ਮੋਹਰੀ ਦੀ ਕਟਿੰਗ ਕਰਨ ਤੋਂ ਬਾਅਦ ਆਪਾਂ ਲਗਾਵਾਂਗੇ ਆਪਣੀਆਂ ਚਿੜੀਆਂ ਦੇ ਨਿਸ਼ਾਨ, ਕਿਉਂਕਿ ਪਹਿਲਾਂ ਆਪਾਂ ਨੇਫੇ ਨੂੰ ਫੋਲਡ ਕਰ ਲਵਾਂਗੇ। ਸੋ ਨੇਫਾ ਫੋਲਡ ਕਰਨ ਲਈ ਸਾਨੂੰ ਦੋ ਚਾਹੀਦੀਆਂ ਚਿੜੀਆਂ, ਕਿਉਂਕਿ ਕਛਹਿਰੇ ਦੇ ਵਿੱਚ ਦੋ ਚਿੜੀਆਂ ਹੁੰਦੀਆਂ ਆ। ਸੋ ਕੱਪੜੇ ਨੂੰ ਅਸੀਂ ਡਬਲ ਫੋਲਡ ਕਰ ਲਿਆ ਹੈ। ਹੁਣ ਆਪਾਂ 1.5 ਇੰਚ ਤੇ ਇਸ ਤਰ੍ਹਾਂ ਨਿਸ਼ਾਨ ਲਗਾਵਾਂਗੇ। ਫਿਰ 1.5 ਇੰਚ ਤੇ ਆਪਾਂ ਕੈਂਚੀ ਨਾਲ ਕੱਟ ਲਗਾ ਦੇਵਾਂਗੇ। ਇਸ ਦੀ ਵੀਡੀਓ ਨੂੰ ਮੈਂ ਬਹੁਤਾ ਜ਼ਿਆਦਾ ਲੰਬਾ ਨਹੀਂ ਕਰਨਾ ਚਾਹੁੰਦੀ ਸੀ, ਇਸ ਕਰਕੇ ਮੈਂ ਜਿਹੜੀਆਂ ਚਿੜੀਆਂ ਸੀ ਉਹ ਬਣਾ ਲਈਆਂ ਸੀ। 1.5 ਇੰਚ ਤੇ ਰੱਖ ਕੇ ਜਿੱਦਾਂ ਨੋਰਮਲ ਬੈਲਟ ਦੀਆਂ ਆਪਾਂ ਚਿੜੀਆਂ ਬਣਾਉਂਦੇ ਆ ਉਸੇ ਤਰ੍ਹਾਂ ਬਣਾਈਆਂ। ਫਿਰ ਉਸ ਤੋਂ ਬਾਅਦ ਆਪਾਂ ਨੇਫੇ ਨੂੰ ਫੋਲਡ ਕਰ ਲਿਆ ਸੀ। ਇਸ ਦਾ ਜਦੋਂ ਆਪਾਂ ਨੇਫਾ ਫੋਲਡ ਕਰਦੇ ਹਾਂ ਤੇ ਬਲ ਜ਼ਿਆਦਾ ਪੈਂਦੀ ਆ, ਕਿਉਂਕਿ ਰੇਵ ਦੇ ਵਿੱਚ ਕਟਿੰਗ ਹੋਈ ਹੁੰਦੀ ਆ। ਸੋ ਜੇਕਰ ਤੁਸੀਂ ਬਿਗਨਰਸ ਆ, ਤੁਸੀਂ ਪਹਿਲਾਂ ਇਸ ਨੂੰ ਕੱਚਾ ਕਰ ਲੈਣਾ। ਕੱਚਾ ਕਰਨ ਦੇ ਨਾਲ ਕੀ ਹੋਏਗਾ, ਸਫਾਈ ਜ਼ਿਆਦਾ ਆਏਗੀ। ਉਸ ਤੋਂ ਬਾਅਦ ਹੁਣ ਆਪਾਂ ਮੋਹਰੀ ਨੂੰ ਰੈਡੀ ਕਰਾਂਗੇ। ਮੋਹਰੀ ਰੈਡੀ ਕਰਨ ਲਈ ਆਪਾਂ ਕੀ ਕਰਨਾ, ਕੱਪੜੇ ਨੂੰ ਇਸ ਤਰ੍ਹਾਂ ਅੱਧੇ ਇੰਚ ਤੋਂ ਵੀ ਘੱਟ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰਦਾ ਤੇ ਫਿਰ ਇਸ ਦੇ ਉੱਪਰ ਆਪਾਂ ਸਿਲਾਈ ਲਗਾਉਣੀ। ਉਹ ਮੈਂ ਤੁਹਾਨੂੰ ਲਗਾ ਕੇ ਦਿਖਾਉਂਦੀ ਹਾਂ ਕਿਸ ਤਰ੍ਹਾਂ ਆਪਾਂ ਲਗਾਉਣੀ ਆ।
ਕੱਪੜਾ ਸਟਿਚ ਨਹੀਂ ਕੀਤਾ ਤੇ ਪਹਿਲੀ ਵਾਰੀ ਤੁਸੀਂ ਇਹ kachera ਸਟਿਚ ਕਰ ਰਹੇ ਆ, ਫਿਰ ਤੁਸੀਂ ਪਹਿਲਾਂ ਇਸ ਨੂੰ ਕੱਚਾ ਜ਼ਰੂਰ ਕਰ ਲਿਓ। ਦੇਖੋ, ਇੱਥੋਂ ਆਪਾਂ ਬਿਲਕੁਲ ਥੋੜ੍ਹਾ ਜਿਹਾ ਕੱਪੜਾ ਲਵਾਂਗੇ ਤਾਂ ਜੋ ਵਲ ਨਾ ਪੈਣ। ਸੋ ਥੋੜ੍ਹਾ ਜਿਹਾ ਕੱਪੜਾ ਲੈਂਦੇ ਹੋਏ ਆਪਣੀ ਜਿਹੜੀ ਆਪਾਂ ਸਿਲਾਈ ਆ ਉਹ ਸਟਾਰਟ ਕਰਾਂਗੇ। ਫਿਰ ਹੌਲੀ ਹੌਲੀ ਆਪਾਂ ਕੱਪੜੇ ਨੂੰ ਥੋੜ੍ਹਾ ਥੋੜ੍ਹਾ ਵਧਾਉਂਦੇ ਜਾਵਾਂਗੇ। ਇਹ ਗੁਲਾਈ ਦੇ ਵਿੱਚ ਸਿਲਾਈ ਲੱਗਦੀ ਹੁੰਦੀ ਆ। ਜਿੱਦਾਂ ਆਪਾਂ ਸੈਂਟਰ ਦੇ ਵਿੱਚ ਜਾ ਕੇ ਆਪਾਂ ਜਿਹੜੀ ਸਿਲਾਈ ਆ ਉਹ ਥੋੜ੍ਹਾ ਕੱਪੜਾ ਵਾਧੂ ਵਧਾ ਦੇਵਾਂਗੇ ਤੇ ਸਾਈਡਾਂ ਤੋਂ ਜਿਹੜਾ ਕੱਪੜਾ ਆਪਾਂ ਥੋੜ੍ਹਾ ਘੱਟ ਕਰਦੇ ਜਾਣਾ। ਜਦੋਂ ਸੈਂਟਰ ਤੋਂ ਅੱਗੇ ਨੂੰ ਆ ਕੇ ਫਿਰ ਆਪਾਂ ਪਹਿਲਾਂ ਵਾਂਗ ਹੀ ਥੋੜ੍ਹਾ ਥੋੜ੍ਹਾ ਕੱਪੜਾ ਘੱਟ ਕਰਦੇ ਜਾਣਾ। ਇਹ ਸਿਲਾਈ ਜਦੋਂ ਆਪਾਂ ਲਗਾਉਂਦੇ ਹੁੰਦੇ ਤੇ ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਵੀ ਜਿਹੜੇ ਲਾਸਟ 'ਤੇ ਜਿਹੜਾ ਸਾਡਾ ਵਲ ਨਾ ਪਵੇ, ਜਿੱਥੇ ਸਾਡੀ ਸਿਲਾਈ ਜਾ ਕੇ ਖਤਮ ਹੋਣੀ ਆ। ਇਹ ਵਾਲੀ ਜਿਹੜੀ ਸਿਲਾਈ ਹੁੰਦੀ ਆ ਆਪਾਂ ਬਿਲਕੁਲ ਕਿਨਾਰੀ ਦੇ ਉੱਪਰ ਲਗਾਉਂਦੇ ਹੁੰਦੇ ਹਾਂ। ਸੋ ਤੁਸੀਂ ਵੀ ਇਸੇ ਤਰ੍ਹਾਂ ਬਿਲਕੁਲ ਐਂਡ 'ਤੇ ਇਹ ਵਾਲੀ ਸਿਲਾਈ ਲਗਾਉਣੀ ਆ ਬਰੀਕ। ਸਿਲਾਈ ਨੂੰ ਕੰਪਲੀਟ ਕਰਨ ਤੋਂ ਬਾਅਦ ਆਪਾਂ ਫਾਲਤੂ ਕੱਪੜਾ ਲਵਾਂਗੇ, ਉਹਦੇ ਵਿੱਚੋਂ ਆਪਾਂ 1 ਜਾਂ 2 ਇੰਚ ਦਾ ਇਸ ਤਰ੍ਹਾਂ ਬਾਕਸ ਕੱਟ ਕਰਾਂਗੇ। ਬਾਕਸ ਨੂੰ ਫਿਰ ਵਿਚਕਾਰੋਂ ਆਪਾਂ ਕੱਟ ਕੇ ਇਸ ਤਰ੍ਹਾਂ ਇਸ ਨੂੰ ਫੋਲਡ ਕਰ ਦੇਵਾਂਗੇ। ਫੋਲਡ ਕਰਨ ਤੋਂ ਬਾਅਦ ਜਿੱਥੇ ਆਪਾਂ ਪਹਿਲਾਂ ਸਿਲਾਈ ਲਗਾਈ ਆਪਣੀ ਕਿਨਾਰੀ ਦੇ ਉੱਪਰ, ਪੱਟੀ ਨੂੰ ਆਪਾਂ ਕਛਹਿਰੇ ਦੇ ਇਸ ਤਰ੍ਹਾਂ ਕੋਰਨਰ 'ਤੇ ਰੱਖਾਂਗੇ। ਕੋਰਨਰ 'ਤੇ ਰੱਖਦੇ ਹੋਏ ਮੋਰੀ ਦੇ ਆਪਾਂ ਸਿਲਾਈ ਦੇ ਉੱਪਰ ਸਿਲਾਈ ਲਗਾ ਕੇ ਇਸ ਨੂੰ ਅਟੈਚ ਕਰ ਦੇਵਾਂਗੇ। ਇਸ ਤੋਂ ਬਾਅਦ ਹੁਣ ਆਪਾਂ ਲਵਾਂਗੇ ਪੱਟੀ। ਸਟਾਰਟਿੰਗ ਦੇ ਵਿੱਚ ਜਿਹੜੀ ਆਪਾਂ ਪੱਟੀਆਂ ਕੱਟ ਕੀਤੀਆਂ ਸੀ 3.5 ਇੰਚ ਦੀਆਂ, ਅਸੀਂ ਦੋਨੀ ਪੱਟੀਆਂ ਨੂੰ ਕੀ ਕਰਨਾ ਆ, ਅੱਧਾ ਅੱਧਾ ਇੰਚ ਫੋਲਡ ਕਰ ਲੈਣਾ ਤੇ ਉਹਨਾਂ ਦੇ ਵੀ ਬਿਲਕੁਲ ਕਿਨਾਰੇ ਦੇ ਉੱਪਰ ਇਸ ਤਰ੍ਹਾਂ ਸਿਲਾਈ ਲਗਾ ਲੈਣੀ ਆ। ਫਿਰ ਸਿਲਾਈ ਲਗਾਉਣ ਤੋਂ ਬਾਅਦ
ਹੁਣ ਆਪਾਂ ਇਸ ਨੂੰ ਪੱਟੀ ਨੂੰ ਅਟੈਚ ਕਰਨਾ ਆਪਣੀ ਮੋਰੀ ਦੇ ਨਾਲ। ਇੱਥੇ ਹੁਣ ਆਪਾਂ ਜਿਹੜੀ ਕਛਹਿਰੇ ਦੀ ਮੋਰੀ ਆ ਉਹਦਾ ਸੈਂਟਰ ਲਵਾਂਗੇ, ਫਿਰ ਪੱਟੀਆਂ ਦਾ ਸੈਂਟਰ ਲਵਾਂਗੇ। ਪੱਟੀ ਦਾ ਸੈਂਟਰ ਲੈਂਦੇ ਹੋਏ ਵੀ ਨਿਸ਼ਾਨ ਲਗਾ ਲਵਾਂਗੇ। ਦੋਨੋਂ ਸਾਈਡ ਆਪਾਂ ਨਿਸ਼ਾਨ ਲਗਾਉਣ ਤੋਂ ਬਾਅਦ ਹੁਣ ਆਪਾਂ ਇਸ ਨੂੰ ਪੱਟੀ ਨੂੰ ਰੱਖਣਾ ਹੈ ਕਛਹਿਰੇ ਦੇ ਵਿਚਲੀ ਸਾਈਡ। ਆਪਾਂ ਜਿੱਥੇ ਨਿਸ਼ਾਨ ਲਗਾਏ ਆ ਉੱਥੇ ਦੋਨਾਂ ਨਿਸ਼ਾਨਾਂ ਨੂੰ ਆਪਸ ਵਿੱਚ ਮਿਲਾ ਦੇਵਾਂਗੇ। ਫਿਰ ਉਸ ਤੋਂ ਬਾਅਦ ਆਪਾਂ ਮਿਣਤੀ ਕਰਕੇ ਦੇਖਾਂਗੇ ਵੀ ਸਾਡੀ ਅੰਦਰਲੀ ਸਾਈਡ ਨੂੰ ਪੱਟੀ ਕਿੰਨੀ ਬਚਦੀ ਹੈ। ਸੋ ਇੱਥੇ ਤੁਸੀਂ ਕੱਚਾ ਕਰਕੇ ਵੀ ਵੇਖ ਸਕਦੇ ਹੋ। ਜੇਕਰ ਤੁਹਾਡੇ ਕੋਲ ਇਸ ਟਾਈਮ ਕੋਈ kachera ਸਟਿਚ ਕੀਤਾ ਹੋਇਆ ਹੈ, ਤੁਸੀਂ ਉਸ ਦੀ ਮੋਹਰੀ 'ਤੇ ਵੇਖ ਸਕਦੇ ਹੋ ਕਿ ਉਸਦੇ ਨੀਚੇ ਇੱਕ ਵੱਖਰੀ ਪੱਟੀ ਲੱਗੀ ਹੋਈ ਜਿਹੜੀ ਕਿ ਬਾਹਰਲੀ ਸਾਈਡ ਨੂੰ ਅੱਧਾ ਕੁ ਇੰਚ ਤੋਂ ਵੀ ਘੱਟ ਜਿਹੜੀ ਸ਼ੋਅ ਹੁੰਦੀ ਹੈ। ਸੋ ਉਹੀ ਪੱਟੀ ਹੁਣ ਇਸ ਟਾਈਮ 'ਤੇ ਆਪਾਂ ਲਗਾਵਾਂਗੇ। ਇਸ ਤਰ੍ਹਾਂ ਆਪਾਂ ਕਛਹਿਰੇ ਦੇ ਨੀਚੇ ਉਸ ਨੂੰ ਰੱਖਣਾ ਆ। ਨੀਚੇ ਵਾਲੀ ਸਾਈਡ ਰੱਖਦੇ ਹੋਏ ਆਪਾਂ ਜਿੱਥੇ ਪਹਿਲਾਂ ਸਿਲਾਈ ਲਗਾਈ, ਸੇਮ ਸਿਲਾਈ ਦੇ ਉੱਪਰ ਆਪਣੀ ਜਿਹੜੀ ਇਹ ਵਾਲੀ ਸਿਲਾਈ ਆ ਉਹ ਲਗਾਉਂਦੇ ਜਾਣਾ ਆ। ਤੁਸੀਂ ਵੇਖ ਸਕਦੇ ਹੋ, ਮੈਂ ਤੁਹਾਨੂੰ ਬਿਲਕੁਲ ਜ਼ੂਮ ਕਰਕੇ ਦਿਖਾ ਰਹੀ ਹਾਂ ਵੀ ਆਪਾਂ ਕਿੱਥੋਂ ਸਿਲਾਈ ਨੂੰ ਸਟਾਰਟ ਕਰਨਾ ਹੈ। ਸੋ ਜਿੱਥੋਂ ਮੈਂ ਸਿਲਾਈ ਨੂੰ ਸਟਾਰਟ ਕੀਤਾ ਆ, ਵੀ ਸ਼ੇਪ ਦੇ ਕੋਰਨਰ ਤੋਂ ਆਪਾਂ ਸਿਲਾਈ ਨੂੰ ਸਟਾਰਟ ਕਰਨਾ ਹੈ। ਸੋ ਤੁਸੀਂ ਵੀ ਉੱਥੋਂ ਹੀ ਆਪਣੀ ਜਿਹੜੀ ਸਿਲਾਈ ਆ ਉਹ ਸਟਾਰਟ ਕਰਨੀ ਆ। ਜਦੋਂ ਆਪਾਂ ਇੱਥੇ ਕਿ ਆਉਂਦੀ ਆ, ਸਾਨੂੰ ਭੁਲੇਖਾ ਜਿਹਾ ਪੈਂਦਾ ਰਹਿੰਦਾ ਹੈ, ਕਿਉਂਕਿ ਜਦੋਂ ਮੈਂ ਵੀ ਪਹਿਲੀ ਵਾਰੀ ਇਹ ਸਿੱਖੇ ਸੀ ਕਛਹਿਰੇ, ਕਾਫੀ ਟਾਈਮ ਪਹਿਲਾਂ ਸਿੱਖੇ ਸੀ, ਉਸ ਟਾਈਮ 'ਤੇ ਮੈਨੂੰ ਵੀ ਬਹੁਤ ਪ੍ਰੋਬਲਮ ਆਈ ਸੀ। ਫਿਰ ਉਸ ਤੋਂ ਬਾਅਦ ਕਾਫੀ ਕਛਹਿਰੇ ਮੈਂ ਸਟਿਚ ਕਰ ਚੁੱਕੀ, ਤਾਂ ਹੁਣ ਇਹ ਹੱਥਾਂ ਦੇ ਵਿੱਚ ਸਫਾਈ ਆ ਜਾਂਦੀ ਆ। ਤੁਸੀਂ ਇਹ ਹੋ ਸਕੇ ਤਾਂ ਹੱਥਾਂ ਨਾਲ ਕੱਚਾ ਕਰਕੇ ਪਹਿਲਾਂ ਇਸ ਨੂੰ ਤਿਆਰ ਕਰ ਲਿਓ, ਤਾਂ ਜੋ ਵਾਰ-ਵਾਰ ਤੁਹਾਨੂੰ ਉਧੇੜਨਾ ਨਾ ਪਵੇ। ਹੁਣ ਜਿਸ ਤਰ੍ਹਾਂ ਮੈਂ ਸਿਲਾਈ ਲਗਾ ਰਹੀ ਹਾਂ, ਬਿਲਕੁਲ ਆਪਾਂ ਪਹਿਲਾਂ ਜਿਹੜੀ ਸਿਲਾਈ ਲਗਾਈ ਉਸੇ ਸਿਲਾਈ ਦੇ ਉੱਪਰ ਆਪਣੀ ਇਹ ਵਾਲੀ ਸਿਲਾਈ ਲਗਾਉਂਦੇ ਜਾਣਾ ਅਤੇ ਜਿਹੜਾ ਆਪਾਂ ਅੱਧੇ ਕੁ ਇੰਚ ਨੂੰ ਕੱਪੜੇ ਨੂੰ ਆਪਾਂ ਅੰਦਰਲੀ ਸਾਈਡ ਫੋਲਡ ਕੀਤਾ ਸੀ, ਉਸ ਕੱਪੜੇ ਦਾ ਆਪਾਂ ਕੀ ਕਰਾਂਗੇ, ਬਿਲਕੁਲ ਥੋੜ੍ਹਾ ਜਿਹਾ ਹਿੱਸਾ ਇਸ ਸਿਲਾਈ ਦੇ ਹੇਠਾਂ ਆਪਾਂ ਦਬਾਉਂਦੇ ਜਾਵਾਂਗੇ। ਅੱਧੇ ਇੰਚ ਤੋਂ ਘੱਟ ਆਪਾਂ ਇਹ ਵਾਲੀ ਪੱਟੀ ਨੂੰ ਨੀਚੇ ਸ਼ੋਅ ਕਰਾਂਗੇ। ਸੋ ਬਿਲਕੁਲ ਥੋੜ੍ਹਾ ਥੋੜ੍ਹਾ ਕੱਪੜਾ ਇਸ ਸਿਲਾਈ ਦੇ ਹੇਠ ਦਬਾਉਂਦੇ ਜਾਵਾਂਗੇ ਅਤੇ ਸਿਲਾਈ ਆਪਾਂ ਬਿਲਕੁਲ ਕਿਨਾਰੇ ਦੇ ਉੱਪਰ ਲਗਾਉਣੀ ਆ।
ਆਪਾਂ
ਜਿੱਥੋਂ ਆਪਾਂ ਇਹ ਵਾਲੀ ਪੱਟੀ ਨੂੰ ਸ਼ੁਰੂ ਕੀਤਾ ਸੀ ਅਤੇ ਜਿੱਥੇ ਆਪਾਂ ਇਸ ਪੱਟੀ ਦਾ ਐਂਡ ਕਰਾਂਗੇ, ਉੱਥੇ ਆਪਾਂ ਇਸ ਪੱਟੀ ਨੂੰ ਬਿਲਕੁਲ ਘੱਟ ਸ਼ੋਅ ਕਰਾਂਗੇ। ਸੋ ਇਸ ਤਰ੍ਹਾਂ ਆਪਾਂ ਇਸ ਨੂੰ ਅਟੈਚ ਕਰ ਲੈਣਾ। ਇਹ ਜਿਹੜੀ ਪੱਟੀ ਹੈ ਸਾਡੀ ਅੰਦਰਲੀ ਸਾਈਡ ਨੂੰ ਦੋਨੋਂ ਸਾਈਡ ਤੋਂ ਸੇਮ ਬਚਣੀ ਚਾਹੀਦੀ ਹੈ। ਮੋਰੀ ਦੀ ਜਿਹੜੀ ਅੰਦਰਲੀ ਸਾਈਡ ਹੈ, ਆਪਾਂ ਇਸ ਨੂੰ ਬਾਅਦ ਵਿੱਚ ਫੋਲਡ ਕਰਾਂਗੇ।
ਉੱਥੇ
ਸੋ ਸੇਮ ਦੋਨੋਂ ਪਾਸਿਓਂ ਕੱਪੜਾ ਬਚਣਾ ਚਾਹੀਦਾ ਹੈ। ਹੁਣ ਇਸ ਤਰ੍ਹਾਂ ਆਪਾਂ ਕਰਦੇ ਹੋਏ ਇਸ ਨੂੰ ਲਾਸਟ 'ਤੇ ਲਿਆਵਾਂਗੇ ਅਤੇ ਵੀ ਸ਼ੇਪ ਦੇ ਵਿੱਚ ਆਪਾਂ ਇਸ ਸਿਲਾਈ ਨੂੰ ਕੰਪਲੀਟ ਕਰਾਂਗੇ। ਉਸ ਤੋਂ ਬਾਅਦ ਫਿਰ ਆ ਹੁੰਦਾ ਹੈ ਵੀ ਸਾਡਾ ਅੰਦਰਲੀ ਸਾਈਡ ਜਿਹੜਾ ਕੱਪੜਾ ਬਚਿਆ ਹੁੰਦਾ, ਆਪਾਂ ਉਸਨੂੰ ਸੈੱਟ ਕਰਦੇ ਹੁੰਦੇ ਆ।
ਸੋ ਅੰਦਰਲੀ
ਅੰਦਰਲੀ ਸਾਈਡ ਨੂੰ ਇਸ ਪੱਟੀ ਦੇ ਥੋੜ੍ਹਾ ਹੀ ਕੱਪੜਾ ਬਚਿਆ ਸੀ। ਆਪਾਂ ਹੁਣ ਦੋਨੋਂ ਕੱਪੜਿਆਂ ਨੂੰ ਇਸ ਤਰ੍ਹਾਂ ਇੱਕ ਦੂਜੇ ਦੇ ਨਾਲ ਮਿਲਾ ਦੇਵਾਂਗੇ। ਫਿਰ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਲਗਾਵਾਂਗੇ ਹੁਣ ਪੈਰ ਦੀ ਸਿਲਾਈ। ਉਹ ਪੈਰ ਦੀ ਸਿਲਾਈ ਆਪਾਂ ਸਿੱਧੀ ਵਾਲੀ ਸਾਈਡ ਤੋਂ ਲਗਾਵਾਂਗੇ। ਇਸ ਸਿਲਾਈ ਨੂੰ ਲਗਾਉਂਦੇ ਟਾਈਮ ਤੁਹਾਨੂੰ ਕੱਚਾ ਕਰਨ ਦੀ ਕੋਈ ਵੀ ਲੋੜ ਨਹੀਂ, ਬਿਲਕੁਲ ਆਸਾਨੀ ਨਾਲ ਤੁਸੀਂ ਇਹ ਸਿਲਾਈ ਲਗਾ ਸਕਦੇ ਹੋ। ਸੋ ਇਸ ਤਰ੍ਹਾਂ ਬਸ ਆਪਾਂ ਇੱਕ ਪੈਰ ਦਾ ਮਾਰਜਨ ਛੱਡਦੇ ਹੋਏ ਆਪਣੀ ਇਹ ਵਾਲੀ ਸਿਲਾਈ ਜਿਹੜੀ ਆ ਉਹ ਲਗਾ ਲਵਾਂਗੇ। ਇਸ ਨਾਲ ਕੀ ਹੁੰਦਾ, ਜਿਹੜੀ ਅੰਦਰਲੀ ਸਾਈਡ ਜਿਹੜੀ ਆਪਾਂ ਪੱਟੀ ਅਟੈਚ ਕੀਤੀ ਹੁੰਦੀ, ਉਹ ਇਹ ਵਾਲੀ ਸਿਲਾਈ ਲਗਾਉਣ ਨਾਲ ਚੰਗੀ ਤਰ੍ਹਾਂ ਸੈੱਟ ਹੋ ਜਾਂਦੀ ਹੈ। ਸੋ ਇਸ ਤੋਂ ਬਾਅਦ ਆਪਣੀ ਲਾਸਟ ਸਿਲਾਈ ਰਹਿ ਗਈ ਆ।
ਲਾਸਟ ਸਿਲਾਈ 'ਚ ਆਪਾਂ ਅੰਦਰਲੀ ਸਾਈਡ ਤੋਂ ਇਸ ਤਰ੍ਹਾਂ ਕੱਪੜੇ ਨੂੰ ਫੋਲਡ ਕਰਨਾ ਆ। ਇਹ ਜਿਹੜੀ ਸਿਲਾਈ ਹੁੰਦੀ ਹੈ, ਇਹਦੇ ਵਿੱਚ ਵਾਲ ਜ਼ਿਆਦਾ ਆਉਂਦੇ ਹੁੰਦੇ ਆ ਕੱਪੜੇ ਦੇ ਨੀਚੇ ਵਾਲੀ ਸਾਈਡ। ਇਸ ਲਈ ਤੁਸੀਂ ਕੀ ਕਰ ਸਕਦੇ ਹੋ ਕਿ ਪਹਿਲਾਂ ਇਸ ਸਿਲਾਈ ਨੂੰ ਕੱਚਾ ਕਰ ਲੈਣਾ, ਜਿਸ ਤਰ੍ਹਾਂ ਕੱਪੜੇ ਦੀ ਪੱਟੀ ਨੂੰ ਫੋਲਡ ਕਰਦੇ ਜਾਣਾ ਤੇ ਛੋਟੇ ਛੋਟੇ ਟਾਂਕੇ ਲਗਾਉਂਦੇ ਜਾਣਾ। ਉਸ ਤੋਂ ਬਾਅਦ ਸਿੱਧੀ ਤੁਸੀਂ ਡਾਇਰੈਕਟ ਮਸ਼ੀਨ 'ਤੇ ਸਿਲਾਈ ਲਗਾ ਸਕਦੇ ਹੋ। ਹੁਣ ਇਹ ਸਿਲਾਈ ਕੰਪਲੀਟ ਹੋਣ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਲਵਾਂਗੇ। ਪਹਿਲਾਂ ਵੀ ਮੈਂ ਨੇਫੇ ਨੂੰ ਨਾਲ ਲੱਗਦਾ ਹੀ ਪ੍ਰੈਸ ਕਰ ਲਿਆ ਸੀ, ਕਿਉਂਕਿ ਜਦੋਂ ਆਪਾਂ ਕਿਸੇ ਵੀ ਕੱਪੜੇ ਨੂੰ ਸਟਿਚ ਕਰਦੇ ਹਾਂ, ਨਾਲੋਂ ਨਾਲ ਆਪਾਂ ਉਸ ਨੂੰ ਪ੍ਰੈਸ ਕਰਦੇ ਜਾਂਦੇ ਹਾਂ, ਕੱਪੜੇ ਦੀ ਜਿਹੜੀ ਸਟਿਚਿੰਗ ਹੁੰਦੀ ਹੈ ਉਹਦੇ ਵਿੱਚ ਸਫਾਈ ਜਿਹੜੀ ਹੈ ਉਹ ਜ਼ਿਆਦਾ ਆਉਂਦੀ। ਸੋ ਹੁਣ ਸਾਡਾ ਜਿਹੜਾ kachera ਹੈ ਉਹ ਬਣ ਕੇ ਰੈਡੀ ਹੋ ਚੁੱਕਾ ਆ। ਜੇਕਰ ਵੀਡੀਓ ਦੇ ਵਿੱਚ ਕੁਝ ਸਮਝ ਨਹੀਂ ਲੱਗਾ ਤਾਂ ਤੁਸੀਂ ਕਮੈਂਟ ਕਰਕੇ ਵੀ ਮੈਨੂੰ ਪੁੱਛ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਵੀਡੀਓ ਨੂੰ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।